ਠੀਕ ਓਕੇ। ਦੇਖੀ ਜੀ ਜੀ ਅਗਰ ਇਹਦਾ ਪਾਵਾ YouTube ਤੇ ਪਾਵਾਂ ਜਬਰੇ ਕੋਲ YouTube ਤੇ ਮਤੇ ਲਾ ਕੇ ਦੇਖਿਆ ਕਰਾਂਗੇ ਵੀ ਕਦੋਂ ਕਿੰਨੇ ਦੀ ਸਾਰਾ ਸਿਸਟਮ ਹੋ ਗਈ।
ਪਾਈ ਮਨ ਲਵੜੇ ਲਾਉਂ।
ਚਟਨੀ ਚਟਨੀ ਹੋਵੇ ਕੰਮ
ਆਪਣਾ ਪੰਜਾਬ ਹੋਵੇ, ਆਪਣੀ ਚਟਨੀ ਹੋਵੇ, ਵਿੱਚ ਮੱਖਣ ਪਾਇਆ ਹੋਵੇ।
ਹੋਵੇ ਕਰਦੀ ਚਰਾ ਹੋਵੇ। ਇਹ ਉਹ ਆ ਬਣੂਗੀ ਵੀਡੀਓ ਉਹ ਤੇ, ਪਰ ਉਹ ਨਹੀਂ ਬਣਦੀ ਵੀ ਬੋਲਣ ਵਾਲਾ ਸਿਸਟਮ ਹੈ ਨਹੀਂ ਆਪਣੇ ਕੋਲ, ਕੱਲੀ ਉਹੀ ਹੈ।
ਕੀ ਕੀ ਮੇਰੇ ਵਿੱਚ ਵੀ ਚਾਹੂਗਾ
ਐ ਨਹੀਂ ਆਉਂਦਾ ਬੋਲਣ ਵਾਲਾ ਤਾਂ ਆਊਗਾ, ਉਹ ਨਹੀਂ ਆਉਂਦਾ, ਪਰ ਵੀ ਬੋਲੀ ਕੀ ਜਾਣਾ ਨਹੀਂ ਪਤਾ ਲੱਗਣਾ।
ਤੁਮੇ ਕੋ ਮੇਰੀ ਮੂੰਹ ਮੇਰਾ ਮੂੰਹ
ਮੂੰਹ ਤਾਂ ਆ ਜਾਂਦਾ, ਮੂੰਹ ਤਾਂ ਆਊਗਾ ਹੀ, ਮੂੰਹ ਤਾਂ ਆਏਗਾ ਰੈਡੀ ਡਾਊਨ ਡਾਊਨ। ਬੋਲਾ ਬੋਲਾ ਬਾਈ ਦਾ ਬੋਲਾ ਚੱਕ ਚੱਕ ਡੈਡੀ ਡਾਊਨ। ਮਤਲਬ ਡੈਡੀ ਨਾਲ ਤੁਹਾਨੂੰ ਪਤਾ ਹੀ ਹੈ ਕਿੰਨਾ ਪਿਆਰ ਆ ਹਨਾ, ਤੇ ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ ਡੈਡੀ ਡਾਊਨ, ਸਾਡੇ ਡੈਡੀ ਡਾਊਨ ਜੀ ਨੇ। ਡੈਡੀ ਮੈਨੂੰ ਕਹਿੰਦੇ ਅੱਜ ਵੀ ਮੇਰੀ ਫੋਟੋ ਵੀਡੀਓ ਪਾਇਓਗਾ ਵਿੱਚ ਬਣਾਇਓ ਸਾਰੀ ਚਟਨੀ ਦੀ। ਤੁਸੀਂ ਦੇਖਣਾ ਵੀ ਉਹ ਚਟਨੀ ਖਾਣ 'ਚ ਸਵਾਦ ਲੱਗਦੀ ਹੈ, ਠੀਕ ਹੈ, ਤੇ ਪਰ ਉਹਦੇ ਵਿੱਚ ਪਿੱਛੇ ਬਣਾਉਣ ਦਾ ਜਿਹੜਾ ਸਿਸਟਮ ਜਾਂਦਾ ਹਨਾ, ਪ੍ਰੋਸੈਸ ਆ, ਉਹ ਸਾਰਾ ਇਦਾਂ ਕੰਪਲੀਟ ਹੁੰਦਾਗਾ ਵੀ ਸਾਰਾ ਸਿਸਟਮ ਐਂ ਬਣਦਾਗਾ ਹਨਾ, ਤੇ ਟਾਈਮ ਲੱਗਦਾ ਪੂਰਾ ਜਿੰਨਾ ਆਪਾਂ ਵਧੀਆ। ਹੁਣ ਸਾਡੇ ਮੰਨ ਕੇ ਚਲੋ ਸਾਰੀ ਟੀਮ ਦੇ ਵਿੱਚੋਂ, ਡਾਊਨ ਟੀਮ ਦੇ ਵਿੱਚੋਂ ਸਾਡੇ ਜੋ ਡੈਡੀ ਡਾਊਨ ਨੇ, ਤੇ ਉਹਨਾਂ ਨੂੰ ਬਹੁਤ ਹੀ ਤਜਰਬਾ ਹੈਗਾ, ਐਕਸਪੀਰੀਅੰਸ ਆ ਚਟਨੀ ਬਣਾਉਣ ਦਾ, ਤੇ ਬਹੁਤ ਹੀ ਜਦੋਂ ਜਿਹੜੀ ਜੋ ਡੈਡੀ ਬਾਹਰਲੇ ਦੇ ਸੀਗੇ ਤੇ ਉਦੋਂ ਵੀ ਡੈਡੀ ਚਟਨੀ ਬਣਾ ਕੇ ਉੱਥੇ ਖਵਾਉਂਦੇ ਰਹੇ ਯਾਰ ਬੇਲੀਆਂ ਨੂੰ ਵੀ। ਉੱਥੇ ਸਾਨੂੰ ਜਿਹੜੀ ਮੇਨ ਚਟਨੀ ਦਾ ਕੰਮ ਸੀ ਡੈਡੀ ਕੋਲ ਸੀਗਾ, ਵੀ ਵੱਧ ਵੀ ਬਣਾ ਲੈਂਦੇ ਸੀਗੇ ਜਦੋਂ ਭੁੱਖ ਲੱਗਦੀ ਸੀਗੀ। ਚੱਕ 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 ਚੱਕ। ਇਹ ਤੇਜ਼ ਬਣ ਜੂਗੀ ਪਰ ਵੀਡੀਓ ਬਣ ਕੇ ਨਾ ਤੇਜ਼ ਬਣ ਜੂਗੀ। ਹੁਣ ਤਾਂ ਇਹ ਸਲੋ ਹੈ ਵੀਡੀਓ ਸਾਰੀ, ਮੁੜ ਕੇ ਤੇਜ਼ ਬਣ ਜਾਂਦੀ ਹੈ। ਮਿੱਤਰੋ ਕਰਦਾ ਕਰਦਾ ਚਲੋ ਜਿਹੜੀ ਨਾਮ ਨੂੰ ਦੱਸ ਦੇ ਸਾਰਾ ਸਿਸਟਮ, ਕੀ ਕੁਛ ਪਾਇਆ ਉਹਦੇ ਵਿੱਚ, ਕੀ ਕੁਛ ਪਾਇਆ ਇਨਗਰੀਡੀਅੰਟਸ ਹੈ, ਕੀ ਕੁਛ ਫਿਰ ਵੀ ਗੰਡੇ ਪਾਤੇ, ਠੀਕ ਆ, ਧਨੀਆ ਪਾਤਾ, ਹੋਰ ਕੀ ਕੁਛ ਪਾਤਾ, ਸੂੰਗਰੇ ਪਾਤੇ, ਹੋਰ ਕੀ ਕੁਛ ਪਾਤਾ ਜਿਹੜੀ ਸਾਰਾ ਕੁਛ ਤੁਹਾਨੂੰ ਸਾਰਾ ਕੁਛ ਦਿਖਾਵਾਂਗੇ, ਸਾਰਾ ਸਿਸਟਮ ਕਰਦੇ ਹੋਏ।
ਸਾਰੀਆਂ ਰੋਂ ਪੰਜਾਹ ਤੂੰ ਵੀ
ਚਟਨੀ ਬਣਾਉਣੀ ਵੀ ਬਹੁਤ ਸਿਸਟਮ ਸਾਰਾ ਕਰਨਾ ਪੈਂਦਾ ਮਿੱਤਰੋ, ਬਹੁਤ ਔਖਾ ਵੀ ਕੰਮ ਹੈ।
ਮਾਤਾ ਹੀ
ਉਹ ਆ ਜਾਂਦਾ ਜਿਹੜੀ ਪੀਲੀ ਵੀ ਜਾਂਦੇ, ਚੱਲ ਕੋਈ ਨਹੀਂ ਨਾ, ਉਹ ਕਾਲੀ ਦੀ ਚੱਲ ਐਂ ਤਾਂ ਚੱਲ ਹੁੰਦਾ ਹੁੰਦਾ। ਹਾਂ ਚੱਕ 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 ਦੇ ਚੱਕ ਦੇ ਕੰਮ ਇੱਥੇ ਆ ਐਂ ਆਉਂਦਾ ਇੱਥੇ ਕੈਨੇਡਾ
ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਆ ਜਾ ਕੈਨੇਡਾ, ਅਮਰੀਕਾ, ਕੈਨੇਡਾ,
ਅੰਬਿਕਾ ਕਿੱਥੇ ਆਉਣਾ ਕਿੱਥੇ ਹੱਥ ਮਾਰਦੇ ਇੱਧਰ ਹਾਈ ਕਰਦੇ ਹਾਈ ਇੱਧਰ ਹੈਲੋ
ਕੈਨੇਡਾ, ਅਮਰੀਕਾ।
ਸਾਰੇ ਕਿਤੇ ਜਾਊਗੇ ਆਪਣੇ ਵੀ ਮਾਨੀ ਗੱਲ ਸਾਰਾ ਸਾਰੇ ਜਾਣੇ ਦੇਖਣਗੇ ਆਪਣੇ ਜਿੰਨੇ ਵੀ ਆਪਣੇ ਜੁੜੇ ਹੋਏ ਬੰਦੇ ਲਿੰਕ ਪਿੱਛੇ ਉਹ ਸਾਰਾ ਸਿਸਟਮ ਆਈ ਜਾਂਦਾ, ਸਾਰਾ ਗੱਲਬਾਤ ਓਕੇ ਹੋਈ ਵੀ ਕੰਮ ਸਾਰਾ ਐਪੀਸੋਡ ਪਿੱਛੇ ਕੱਟ ਕਰਾ ਕਲਾਸੀ ਵੀ ਆਈ ਜਾਂਦੀ ਆ,
ਉਹਦੇ ਬਾਅਦ ਯਾਰ ਤੂੰ ਕਰੋ ਨਾ ਤੂੰ ਸਾਰਾ ਕੁੱਤਾ ਜਾਣਾ
ਉਹਦਾ ਹੀ ਸਾਰਾ ਕੁਛ। ਮਿੱਤਰੋ ਚਟਨੀ ਬਣ ਗਈ ਕਰਦਾ ਸਰੋਂ ਖਾ ਗਈ, ਸਰੋਂ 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 ਸਾਰੇ ਹੋਣੇ ਸਰੋਂ ਦੇਖਣ ਨੂੰ ਪਿੱਛੇ ਹੋਰ ਨੇ ਆ ਸਾਡੇ ਬੱਲੀ ਟਰੱਕਾਂ ਵਾਲੇ ਕਰਕੇ ਕੈਨੇਡਾ ਤੇਰਾ ਬਚਿਆ ਹੋਇਆ ਬੱਲੀ। ਦੱਸ ਫਿਰ ਮੇਰੀ ਗੱਲ ਸੁਣ, ਤੇ ਉਹ ਆਉਣ ਦਾ ਤੁਹਾਡੇ ਸੀ ਇੱਥੇ ਵੀ ਗੱਲ ਹੁਣ ਪੇਪਰ ਹੋ ਗਏ ਕਿ ਹੁਣੇ?
ਕਿੱਥੇ ਆ? ਕੱਲ੍ਹ ਹੁੰਦਾ ਸੀ, ਹੁਣੇ ਆ ਛੇ ਨੂੰ।
ਅੱਛਾ ਕਿੰਨੀ ਤਰੀਕ ਨੂੰ ਆ? ਅੱਛਾ ਛੇ ਨੂੰ ਹੈ, ਠੀਕ ਆ। ਤੇ ਅੱਜ ਵਿਹਲਾ ਸੀ, ਅੱਜ ਘਰੇ ਛੁੱਟੀ ਸੀ ਤੇ ਟਿਊਸ਼ਨ ਨਹੀਂ ਰੱਖਿਆ?
ਤੇ ਹੋਰ
ਆਉਂਦਾ ਤਾਂ ਬਸ ਆਉਂਦਾ ਹੀ ਆ, ਹੁਣ ਤਾਂ ਆਉਂਦਾ ਹੀ ਆ ਸਾਰਾ ਕੁਛ, ਫਿਰ ਤਾਂ ਚੱਲ ਵਧੀਆ।
ਆਉਂਦਾ। ਹਾਂ ਹਾਂ ਛੇ ਨੂੰ ਮਾਰਚ।
ਚੱਲ ਕਿੰਨੇ ਨੂੰ ਪੇਪਰ? ਛੇ ਨੂੰ ਆ? ਠੀਕ ਆ, ਚੱਲ ਵਧੀਆ। ਤੇ ਉਹ ਹੁੰਦਾ ਦਸਵੀਂ ਦੀ ਟੱਪ ਜੂ ਹਨਾ, ਹੁਣ ਕਲੀਅਰ ਹੋ ਜੂਗੀ।
ਹੂੰ। ਤੇਰੇ ਕਿੰਨੇ ਆਏ ਸੀ ਦਸਵੀਂ ਦੇ?
ਤੇ ਗਿਆਰਵੀਂ ਦਾ ਕੀ ਸੋਚਿਆ? ਗਿਆਰਵੀਂ ਦਾ ਕੀ ਸੋਚਿਆ?
ਕਿੰਨੇ ਆਏ ਸੀ?
ਗਿਆਰਵੀਂ ਦਾ ਕੀ ਸੋਚਿਆ?
ਗਿਆਰਵੀਂ ਦੇ ਹੋਰ ਸਕੂਲ ਚ ਲੱਗਾ ਬਸ।
ਤੇ ਤੈਨੂੰ ਮੈਂ ਇੱਥੇ ਲਾ ਦੂੰ ਭਿੰਡੇ ਦਾ ਹੈ ਹਾਂ ਨੰਦਗੜ੍ਹ ਕੀ ਕਰਨਾ?
ਨੰਦਗੜ੍ਹ ਕਹਿੰਦੇ ਫਿਰ ਨੰਦਗੜ੍ਹ ਨੰਦਗੜ੍ਹ ਲੱਗਣਾ ਤੇ ਹੋਰ ਬਾਰ੍ਹਵੀਂ ਕਰੂੰਗੇ।
ਗਿਆਰਵੀਂ ਕਰਨੀ ਆ, ਬਾਰ੍ਹਵੀਂ ਕਰੇਗਾ? ਜੇ ਤੈਨੂੰ ਫਿਰ ਮੈਂ ਨਾ ਕਰਾਉਂਦਾ, ਜਦੋਂ ਡਿਪਲੋਮਾ ਕਰਾ ਦੇ ਫਿਰ ਨਾ ਮੈਂ ਤਾਂ ਕਰੀ ਬਾਰ੍ਹਵੀਂ, ਮੈਨੂੰ ਪਤਾ ਨਹੀਂ ਸੀ, ਮੈਂ ਹੁਣ ਦਸਵੀਂ ਵਿੱਚ ਲੱਗਣਾ ਡਿਪਲੋਮਾ ਵੀ ਤੈਨੂੰ ਡਿਪਲੋਮਾ ਕਰਾ ਦੇਣੇ, ਦਸਵੀਂ ਤੋਂ ਬਾਅਦ ਸਿੱਧਾ ਫਿੰਡੇ ਤਿੰਨ ਸਾਲਾਂ ਡਿਪਲੋਮਾ ਤੇ ਮੁੜ ਕੇ ਬੀਟੈਕ ਹੈ।
ਤੂੰ ਕਰੀ ਨਹੀਂ ਬਾਰ੍ਹਵੀਂ? ਦੇਖ ਲਾਂਗੇ ਫਿਰ।
ਕਰਨਾ ਕੀ ਚਾਹੁੰਦਾ ਤੂੰ? ਕੀ ਬਣਨਾ ਚਾਹੁੰਦਾ? ਤੇਰਾ ਏਮ ਕੀ ਆ?
ਕੁਛ ਨਹੀਂ ਸੋਚਿਆ ਹਜੇ, ਕੁਛ ਨਹੀਂ ਸੋਚਿਆ ਸੱਚੀ।
ਹੈ ਕੀ ਸੱਚ ਚੌੜਨਾ ਹੈ? ਦੱਸ ਦੱਸ ਪਿੱਛੇ ਨੂੰ ਗੱਲ ਕਰਨਾ ਪਾਇਆ ਕੋਈ ਗੱਲ ਤੋਂ ਪਾਉ ਤੇ ਤੋਂ ਤੋਂ ਪਤਾ ਵਜਾਉਣੀ ਆ ਕੱਜ ਤੋਂ ਪਤਾ ਵਜਾਉਣੀ ਆ ਕੱਜ ਹੈ।
ਐ ਤਾਂ ਪੜਾਈ
ਹੋਰ ਦੱਸ ਫਿਰ, ਠੀਕ ਆ, ਸੈੱਟ ਆ ਕੰਮ?
ਬਸ ਤਾਂ ਕਰਦਾ ਇੰਨੀ। ਹਾਂ, ਠੀਕ ਆ ਬਸ, ਠੀਕ ਆ।
ਹੋਰ ਕਿਵੇਂ ਚੱਲ ਰਹੀ ਹੈ ਜ਼ਿੰਦਗੀ? ਹੈ ਦੱਸ ਦੇ ਕਿਵੇਂ ਚੱਲਦੀ ਹੈ ਜ਼ਿੰਦਗੀ?
ਮੂੰਹ ਬੜਾ ਜ਼ਿੰਦਗੀ ਕੀ ਆ?
ਜ਼ਿੰਦਗੀ ਮੈਂ ਵੀ ਪੜ੍ਹਾਈ ਪੜ੍ਹੀ ਹੁਣ ਕਿਵੇਂ ਸਿਸਟਮ ਸਾਰਾ ਵੀ ਬਿਜ਼ੀ ਹੋਇਆ ਪਿਆ ਥੋੜਾ ਜਿਹਾ?
ਬਸ ਠੀਕ ਆ ਬਸ। ਹੂੰ
ਠੀਕ ਹੈ, ਪੜ੍ਹਾਈ ਤੇ ਬੜਾ ਜ਼ੋਰ ਦੇ ਰੱਖਿਆ ਤੂੰ ਨਾ, ਲਿੱਸਾ ਹੋ ਗਿਆ ਨਾ ਪੜ੍ਹਾਈ ਕਰਕੇ ਥੋੜਾ ਹਨਾ।
ਹੂੰ।
ਚਲ ਕੋਈ ਨੀ, ਪੜ੍ਹਾਈ ਤਾਂ ਹੁੰਦੀ ਨੇ। ਓਏ ਉਹਦਾ ਉਹ ਹੁੰਦਾ ਓਏ ਸਿਮ ਕਿਹਦਾ ਤੁਹਾਡਾ? ਸਿਮ ਕਾਹਦਾ? ਜੀਓ ਦਾ ਨਹੀਂ ਚੱਲਦਾ।
ਜੀ ਉਹਦੇ ਕਿੰਨਾ ਬਈ?
ਅੱਛਾ ਫਿਰ ਤਾਂ ਚੱਲੂ। ਓਏ ਯਾਰ ਪਤਾ ਨਹੀਂ ਇਹ ਮੈਨੂੰ ਫੇਕ ਹੁੰਦਾ ਨਾ ਯਾਰ ਕੰਮ ਇਹ ਹਨਾ ਯਾਰ।
ਤਿੰਨ, ਇੱਕ ਤਾਂ ਦਸ ਮਿੰਟ ਦਾ, ਇੱਕ ਸੱਤ ਮਿੰਟ ਦਾ, ਇੱਕ ਛੇ ਮਿੰਟ ਦਾ, ਤਿੰਨ।
ਹੁਣ ਜੋ ਆਇਆ ਭਈਆ ਐ ਭਈਆ ਤੂੰ ਲਾਈਨ।
ਤੈਨੂੰ ਮੈਂ ਬੜਾ ਇਹ ਜਾਣੀ ਦੇ ਸ਼ਬਦ ਚੱਲਦੇ ਚ।
ਉਹੀ ਜਿਹੜੀ ਮੈਂ
ਸੱਟ ਲਾ ਅੱਜ ਅੱਜ ਵੀਡੀਓ ਸੱਟ ਲਾ, ਸੱਟ ਲੈ ਅੱਜ, ਸੱਟ ਲੈ ਜੋ, ਸੱਟ ਲੈ, ਸੱਟ ਲੈ, ਸੱਟ ਲੈ, ਸੱਟ ਲੈ, ਸੱਟ ਲੈ। ਕਹਿਣਗੇ ਤਾਂ ਰੋਜ਼ ਹੀ ਹੋ ਗਈ ਆ, ਰੋਜ਼ ਹੀ। ਬਾਲਟਾ ਮਾਰ, ਬਾਲਟਾ।
ਦਿਖਾ ਦਿਖਾ।
ਜੋਰ ਜੱਟ ਦਾ ਵੇਖ। ਸੱਟ ਲੈ, ਸੱਟ ਲੈ।
ਉਹ ਦਿਖਾਓ। ਉਹ ਵੀਡੀਓ ਨਹੀਂ ਹੁੰਦਾ।
ਵੀਡੀਓ ਬਣ ਗਈ।
ਦਿਖਾ ਦਿਖਾ ਲੱਗਾ ਪਿਆ ਮੈਨੂੰ। ਉਹ ਦਿਖਾ ਲੱਗਾ ਪਿਆ।
ਸੱਟ ਲੈ।
ਆ ਦਿਖਾ ਲੱਗਾ ਪਿਆ। ਕਹਾਂ ਕਹਾਂ
ਚੱਕ ਦਾ ਕੰਮ ਬਈ ਮੰਡੋ। ਚੁਬਰਾ ਚੁਬਰਾ ਸੱਟ ਲੈ ਅੱਜ। ਉਦੋਂ ਵੀਡੀਓ, ਪਿਛਲੀ ਵੀਡੀਓ ਚ ਤੁਸੀਂ ਦੇਖਿਆ ਮੈਂ ਇੱਧਰ ਜਿੱਤ ਗਿਆ ਸੀ, ਅੱਜ ਮੁੰਡਾ ਡੈਡੀ ਡਾਊਨ ਜਿੱਤ ਗਿਆ।
ਕਹਾਂ
ਲੱਭੀ ਡਾਊਨ ਹਾਰ ਗਿਆ ਅੱਜ, ਲੱਭੀ ਡਾਊਨ ਹਾਰ ਗਿਆ ਜੀ। ਠਾਂ ਦਾ ਵੀ ਹਾਰ ਗਿਆ ਜੀ, ਡੈਡੀ ਜਿੱਤ ਗਿਆ। ਆਏ ਹਾਏ, ਹਾਂ, ਲੱਭੀ ਡਾਊਨ ਜਿੱਤ ਗਿਆ, ਹਾਰ ਗਿਆ, ਹੋ ਜਿੱਤ ਗਿਆ ਜੀ। ਹਾਂ, ਆ ਸਿੱਧੂ ਦਿਖਾ ਦੇ, ਸਿੱਧੂ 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 ਦਿਖਾ ਦੇ, ਸਿੱਧੂ ਸਿੱਧੂ ਡਾਊਨ ਦਿਖਾ ਦੇ।
ਕਹਾਂ ਵੀਡੀਓ ਨਹੀਂ ਨਾ।
ਕੱਟ ਮਾਰ, ਕੱਟ ਮਾਰ, ਕੱਟ ਮਾਰ, ਕੱਟ ਮਾਰ, ਕੀ ਆ? ਕੱਟ ਮਾਰ, ਕੱਟ ਮਾਰ। ਲੱਭੀ ਗਿਆ ਡਾਊਨ।
ਜਾਨਾ ਲੈ ਕੇ ਨਾ।
ਆ ਸਿੱਧੂ ਲੈ ਗਈ, ਸਿੱਧੂ ਸਿੱਧੂ ਨੂੰ ਲੈ ਗਿਆ ਜੀ।
ਕਿਆ
ਆ ਲੱਭੀ ਨੂੰ ਸੌਦਾ ਕਰ ਲਿਆ ਵੇਚ, ਲੱਭੀ ਨੂੰ ਚੱਕ ਦਾ ਕੰਮ।
ਕਿੱਥੋਂ ਲੈ ਕੇ ਜਾ।
ਇੱਥੋਂ ਵੱਢ ਲੂਗੇ ਇਧਰੋਂ। ਆ ਸੀ ਉਹ ਉੱਥੇ ਜਿੱਥੇ ਰੈਡੀ ਬੈਠਾ ਕਿੰਨਾ ਜੀ ਉੱਥੇ ਰੌਲਾ ਤਾਂ ਹੀ ਪਾਉਂਦਾ। ਰੌਲਾ ਨਾ ਪਿੱਛੇ ਆਏ ਸਾਰਾ ਛਾਣ ਲਿਆ, ਮਹਾਂ ਵੀ ਡੁੱਬ ਜਾਣੀ ਨੀ। ਖੋਰੇ ਕਿਹੜੀ ਖੁੱਡ ਚ ਵੜੇ ਆਉ ਜੱਟ ਮੁੰਡੇ ਅੱਖਾਂ ਦੀ ਚੱਕਦੇ ਨੀ ਪਿੱਠਾਂ ਪਿੱਛੇ ਹੈ। ਪਾਣੀ ਕਿੱਥੇ ਜਾ ਸੁਣ ਕਰੇ ਕਲੈਕਸ਼ਨ ਨੀ ਤੂੰ ਸੁੱਟਾਂ ਮਹਿੰਗੀਆਂ ਮਹਿੰਗੀਆਂ ਦੀ ਨੀ ਨਾਲ ਵੀ ਥੋੜਾ ਹੀ ਵੱਢ ਗਿਆ ਹੈ। ਚੱਲ ਚੱਲ, ਪਾਲਾ ਚਕਾ ਦੂੰਗਾ ਮੈਂ। ਇੱਕ ਸੌ ਅਠਾਈ ਜਾਣਾ ਦੇਖ ਲਈ ਵੀਡੀਓ। ਲੱਭੀ ਲੱਭੀ ਡਾਊਨ ਮਿਸਤਰੀ, ਲੱਭੀ ਮਿਸਤਰੀ ਇੱਕ ਸੌ ਅਠਾਈ ਜਾਣਾ। ਮੈਂ ਤਾਂ ਸੀ ਵੀ ਨਹੀਂ ਚੱਲਣੀ, ਨਹੀਂ ਪੱਥਰ ਮੈਂ ਯੂਟਿਊਬ ਤੇ ਪਾਈ ਸੀ। ਬੜੀ ਜਲਦੀ ਬੜੀ ਜਲਦੀ ਸਾਰਾ ਰਿਕਾਰਡ। ਅੱਜ ਬਾਈ ਫੇਰ ਬਾਈ ਨੂੰ ਉਹ ਕਰਦੇ ਆ ਫੋਟੋ ਸ਼ੂਟ ਨਾਲ ਕੇ ਬਣਾ।
ਚੱਲ ਪੁੱਤਰ ਖੜੀ ਸਿੱਧੂ ਸਿੱਧੂ ਆਉਣਾ ਜੀ, ਸਿੱਧੂ ਨਾਲ ਚਾਰ ਗੱਲਾਂ ਸੁਣਾ ਦੇ, ਕੁਛ ਵੀ ਸੁਣਾ ਦੇ, ਸੁਣਾ ਦੇ ਕੁਛ, ਸੁਣਾ ਦੇ, ਸੁਣਾ ਦੇ ਯਾਰ। ਹੂੰ ਤੇਰੀ ਮਾਂ ਹੋ ਠੀਕ ਆ?
ਠੀਕ ਹੈ ਭਾਈ।
ਠੀਕ ਆ। ਤੇ ਆ ਗੁਰਮਨ ਬਾਰੇ ਦੱਸ ਦੇ ਚਾਰ ਗੱਲਾਂ ਕੋਈ, ਕਿਵੇਂ ਤੰਗ ਤਾਂ ਨਹੀਂ ਕਰਦਾ ਗੁਰਮਨ?
ਨਾ ਭਾਈ, ਗੁਰਮਨ ਤਾਂ ਭਲਾ ਸਿਆਣਾ ਮੁੰਡਾ।
ਮੈਨੂੰ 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 ਸ਼ਿਕਾਇਤ ਆਈ ਹੈ, ਕਹਿੰਦੇ ਵੀ ਮਾਂ ਨੂੰ ਉਦਾਂ ਕਰਦਾ ਕਹਿੰਦੇ ਗੁਰਮਨ।
ਨਹੀਂ ਭਾਈ, ਨਹੀਂ ਭਾਈ।
ਹੈਂ, ਦੱਸ ਦੇ। ਮੈਂ ਤਾਂ ਹਾਂ, ਫਿਰ ਸਿਆਣੇ ਆ ਗੁਰਮਨ, ਫਿਰ ਚੱਲ ਤਾਂ ਠੀਕ ਆ।
ਹਾਂ, ਬਹੁਤ ਸਿਆਣਾ ਭਾਈ। ਹਾਂ, ਬੜਾ ਸਿਆਣਾ।
ਤੇ ਆਹ ਇੱਧਰ ਆ ਕੁੜੀ ਸਿਆਣੀ ਆ, ਇਹ ਸਿੱਧੂ ਸਿਆਣੀ ਆ?
ਇਹ ਕੁੜੀ ਵੀ ਬਹੁਤ ਸਿਆਣੀ ਹੈ। ਹਾਂ, ਮੇਰੇ ਨਾਲ ਖੇਡ ਕੇ, ਹੱਸ ਖੇਡ ਕੇ ਪੈਂਦੀ ਹੈ ਭਾਈ, ਬਹੁਤ ਸਿਆਣੀ ਹੈ।
ਠੀਕ ਆ, ਠੀਕ ਆ, ਠੀਕ। ਤੇ ਉਹ ਗੁਰਮਨ ਮਾਂ ਠੀਕ ਤੰਗ ਤਾਂ ਨਹੀਂ ਕਰਦੀ ਕਿਤੇ? ਮਾਂ ਤੰਗ ਕਰਦੀ ਉਹ ਤੈਨੂੰ ਕਦੇ? ਮਾਂ ਉਹ ਲੈ ਦੇ ਬੜਾ ਸੇਵਾ ਕਰੇਗਾ, ਠੀਕ ਆ? ਤੇ ਉਹ ਸੇਵਾ ਤਾਂ ਕਰਦੇ ਆ।
ਹਾਂ ਹਾਂ, ਸੇਵਾ ਕਰਦੇ ਆ ਭਾਈ, ਕਰਦੇ ਐਵੇਂ ਕਰਵਾ ਕੇ ਕਿਉਂ ਆਖੀਏ।
ਹਾਂ, ਫਿਰ ਤਾਂ ਠੀਕ ਆ। ਹਾਂ, ਨਹੀਂ ਸਹੀ ਗੱਲ ਆ ਮਾਂ।
ਹਾਂ, ਕਰਾ ਕੇ ਨਹੀਂ ਆਖੀਦਾ ਹੁੰਦਾ ਵੀ ਭਾਈ ਮੇਰੇ ਪੁੱਤ ਪੋਤੇ ਸੇਵਾ ਨਹੀਂ ਕਰਦੇ।
ਹਾਂ, ਨਹੀਂ ਸਹੀ ਗੱਲ ਆ, ਇਹ ਤਾਂ ਹੈ। ਹੂੰ ਹਾਂ, ਉਹ ਤੇ ਹਾਂ, ਹੋਰ ਮਾਂ, ਹੋਰ ਕੋਈ ਚਾਰ ਗੱਲਾਂ ਪਾ, ਕਿਵੇਂ ਕਿਵੇਂ ਚੱਲ ਰਿਹਾ ਕੰਮ?
ਸੇਵਾ ਤਾਂ ਵਾਧੂ ਕਰਦੇ ਆ ਭਾਈ। ਵਧੀਆ ਚੱਲਦਾ ਭਾਈ।
ਠੀਕ ਆ, ਚੱਲ ਵਧੀਆ ਚੱਲ। ਕਿਵੇਂ ਉਹ ਹੁਣ ਹੁਣ ਫਰਕ ਲੱਗਦਾ ਵਾ ਹੁਣ ਦੇ ਜ਼ਮਾਨੇ 'ਚ ਪਿਛਲੇ ਜ਼ਮਾਨੇ 'ਚ?
ਹਾਂ ਤਾਂ
ਵੀ ਪਹਿਲਾਂ ਜੇ ਤੇਰੇ ਵੇਲੇ ਵੀ ਉਦੋਂ ਜੋ ਤੂੰ ਜ- ਵੀ ਮੇਰੇ ਜੱਡੀ ਸੀਗੀ ਵੀ ਉਦੋਂ ਵੀ ਉਦੋਂ ਹੋਰ ਸੀ ਗੱਲਾਂ ਤੇ ਹੁਣ ਹੋਰ ਆ।
ਉਦੋਂ ਤਾਂ ਵਧੀਆ ਗੱਲਾਂ ਸੀ ਕਾ ਲਵੀ ਤੇ ਇਸ ਵੇਲੇ ਮੇਰੇ ਜਿਹੜੀ ਜਿਹੜੀ ਕੁੜੀਆਂ ਦਾਵੀ ਦੁੱਕੜੇ ਖੇਡਦੀਆਂ ਤੇ ਕੱਢਦੀਆਂ ਕੱਸਦੀਆਂ, ਚਰਖੇ ਡਾਹੁੰਦੀਆਂ, ਗੱਲਾਂ ਕਰਦੀਆਂ ਜੀ।
ਹਾਂ ਹਾਂ ਹਾਂ। ਹੂੰ ਹਾਂ, ਨਾਲ ਖੇਡਾਉਂਦੇ, ਗੱਲਾਂ ਕਰਦੇ ਪਿੰਡ 'ਚ ਵਧੀਆ ਆਦਾ ਉਹ ਸੀਗਾ ਸਾਰਾ ਕੁਝ ਉਹ ਹੁੰਦਾ। ਹੁਣ ਤਾਂ ਹੁਣ ਤਾਂ ਅਗਲਾ ਹੁਣ ਤਾਂ ਟਾਈਮ ਬਹੁਤ ਮਾੜਾ, ਹੁਣ ਤਾਂ ਬਾਹਲਾ ਕੁਛ ਹੋਈ ਜਾਂਦਾ ਹੁਣ ਤਾਂ ਖਬਰਾਂ ਪ- ਹਾਂ।
ਤੇ ਹੁਣ ਤਾਂ ਭਾਈ ਟਾਈਮ ਮਾੜਾ ਹੀ ਆਉਂਦਾ ਜੀ। ਹਾਂ, ਨਾ ਆਸ ਨਾ ਤਾਂ ਸੀ ਰਹੀ ਹੁਣ ਤਾਂ ਨ- ਜਸ਼ਨ ਬਾਹਲਾ ਮਾੜਾ ਟਾਈਮ ਆ ਗਿਆ ਭਾਈ।
ਹੂੰ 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 ਹਾਂ, ਇਹ ਤਾਂ ਹੁਣ ਤੈਨੂੰ ਡਾਊਨ ਕਹਿੰਦੇ ਹੁੰਦੇ ਆ।
ਹਮ। ਹਾਂ
ਗੁਰਮਨ ਬਾਰੇ ਹੁਣ ਕਹਿੰਦੇ ਵੀ ਮਾਂ ਦਾ ਨਾਂ ਡਾਊਨ ਰੱਖਦੇ, ਵੀ ਮਾਂ ਡਾਊਨ ਆ ਗਈ, ਵੀ ਐ ਮਾਂ ਇਹ ਰੱਖ ਦਿੰਦੇ ਆ ਨਾ ਜਵਾਕ।
ਹਾਂ ਹਾਂ, ਵੀ ਫਿਰ ਮੈਂ ਹੁਣ ਜੁਰ ਗਈ ਭਾਈ,
ਹਾਂ, ਇਹ ਡਾਊਨ ਰੱਖ ਦਿੰਦੇ।
ਜਾਉਣਾ ਭਾਈ।
ਹੂੰ ਸਾਰੇ ਫਿਰ ਡਾਊਨ ਪਾ ਦਿੰਦੇ ਨਾ।
ਹਾਂ
ਹਾਂ, ਹੋਰ ਜ਼ਮਾਨਾ ਦਾ ਪੁੱਛਣਾ ਉਹ ਕੱਲ ਪਰਸੋਂ ਪਤਾ ਨਹੀਂ ਗੋਲੀ ਗਾਲੀ ਮਾਰੀ ਮੁੰਡੇ ਨੇ, ਖਬਰ ਜੀ ਆਈ ਵੀ ਸੀ, ਬਾਹਲਾ ਕੁਛ ਆਇਆ ਉਹ।
ਹਾਂ, ਖਬਰ ਆਈ ਸੀ ਕੱਲ੍ਹ ਵੀ।
ਹਾਂ
ਤੇ ਅਰੇ ਨਾ ਇੱਕ ਕੁੜੀ ਚੌਦਾਂ ਪੰਦਰਾਂ ਸਾਲ ਦੀ ਸੀਗੀ ਤੇ ਉਹ ਨਾ ਮਾ ਮਾਰਤੀ ਬਠਿੰਡੇ ਖਾਨੀ ਕਿੱਥੇ।
ਹਾਂ ਹਾਂ ਹਾਂ, ਉਹ ਟੈਚੀ ਚ ਪਾ ਕੇ ਰੋਡ ਤੇ ਸੱਟਤੀ ਉਹ।
ਹਾਂ ਹਾਂ
ਹਾਂ, ਗਵਰਨਮੈਂਟ ਡਾਊਨ ਕਿਵੇਂ ਆ ਬਈ? ਆ ਸਾਡਾ ਗਵਰਨਮੈਂਟ ਡਾਊਨ ਆ, ਠੀਕ ਹੈ। ਇਹਨੂੰ ਆਪਾਂ ਕੁੱਟ ਵੀ ਸਕਦੇ ਆ, ਠੀਕ ਹੈ।
ਹਾਂ।
ਸ਼ਰਟ ਵੀ ਫੜ ਸਕਦੇ ਆ ਗਵਰਨਮੈਂਟ ਡਾਊਨ ਦੀ, ਤੇ ਐਨਕ ਵੀ ਲਾ ਸਕਦੇ ਆ, ਬੋਲ ਵੀ ਲਾ ਇਹਦੀ ਐਂ ਫੜ ਸਕਦੇ ਆ, ਸ਼ਰਟ ਵੀ ਫੜ ਸਕਦੇ ਆ।
ਪਾ ਦੇ ਮਾੜਾ ਜਿਹਾ।
ਚੱਲ ਠੀਕ ਹੈ, ਤੇ ਹੱਥ ਵੀ ਫੜ ਸਕਦੇ ਆ, ਗੱਲਾਂ ਵੀ ਫੜ ਸਕਦੇ, ਗੱਲਾਂ ਫੜਾ। ਹੋਰ ਠੀਕ ਆ? ਜਾਂ ਕਿਵੇਂ ਚੱਲ ਰਹੀ ਹੈ ਜ਼ਿੰਦਗੀ ਤੇਰੀ?
ਸਹੀ ਆ ਬਈ।
ਕਿਵੇਂ ਬਣਦਾ? ਭੱਜ ਗਿਆ ਜੀ, ਭੱਜ ਗਿਆ, ਭੱਜ ਗਿਆ ਜੀ, ਭੱਜ ਗਿਆ, ਭੱਜ ਗਿਆ, ਉਹ ਭੱਜ ਗਿਆ ਜੀ, ਡਾਊਨ ਡਾਊਨ ਭੱਜ ਗਿਆ ਜੀ ਉਹ, ਮਤਲਬ ਡਾਊਨ ਆਪਣਾ ਗਵਰਨਮੈਂਟ ਡਾਊਨ। ਹੋਰ ਬਾਈ ਸੁੱਖ ਕੀ ਵਾਲਾ?
ਵਧੀਆ।
ਕੀ ਕਰੀ ਜਾਂਦਾ?
ਤੇਰਾ ਬਲੌਗ ਵੇਖੀ ਜਾਂਦਾ।
ਅੱਛਾ, ਹੋਰ ਕੀ ਬਣਦਾ? ਸੁਣਾ ਦੇ ਯਾਰ ਗਾਣਾ ਕੋਈ ਵਧੀਆ ਜਿਹਾ।
ਗਾਣੇ ਚੱਲੀ ਜਾਂਦਾ ਇਹ।
ਅੱਛਾ, ਨਹੀਂ ਬਸ ਕੋਈ ਊਂ ਸੁਣਾ ਦੇ, ਆਪਾਂ ਰਿਕਾਰਡ ਕਰ ਲਗੇ, ਬਲੌਗ ਪਾ ਦਾਂਗੇ ਤੇਰਾ, ਵਧੀਆ ਜਿਹਾ ਸਿਸਟਮ ਕਰ ਦਾਂਗੇ। ਕੋਈ ਤੇਰੇ ਧਿਆਨ 'ਚ ਹੋਵੇ ਗਾਣਾ ਗੁਣਾ ਆਇਆ ਯਾਰ, ਕੋਈ ਸੁਣਾ ਦੇ ਕਿਸੇ ਦਾ ਵੀ ਘੈਂਟ ਜਿਹਾ ਕਰ।
ਅੱਛਾ। ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ ਕਦੇ ਜਾਇਆ ਕਰ, ਕਦੇ ਸਾਡੀ ਵੀ ਬਹਿ ਕੇ ਸੁਣਿਆ ਕਰ, ਉਹ ਕਦੇ ਆਪਣੀ ਵੀ ਸੁਣਾਇਆ ਕਰ।
ਕਿਆ ਬਾਤ ਹੈ।
ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ ਕਦੇ ਜਾਇਆ ਕਰ।
ਕਰ ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕੀ ਇਹ ਕਿਹਦਾ ਸੀਗਾ ਬਾਈ ਗਾਣਾ ਇਹ?
ਠੀਕ ਹੈ। ਬੱਬੂ
ਬੱਬੂ ਮਾਨ ਦਾ। ਠੀਕ ਹੈ, ਠੀਕ ਹੈ, ਹੈਂ ਠੀਕ ਹੈ, ਠੀਕ ਹੈ।
ਉਸਤਾਦ ਬੱਬੂ ਮਾਨ ਦਾ।
ਤੇ ਹੋਰ ਕੋਈ ਗਾਣਾ ਕੋਈ ਵਧੀਆ ਜਿਹਾ ਹੋਰ ਕੋਈ ਸੁਣਾ ਦੇ ਬਾਈ। ਆਪਾਂ ਤਾਂ ਵਿਹਲੇ ਹੀ ਸੀਗੇ, ਮੈਂ ਕਿਹਾ ਚੱਲ ਬਾਈ ਦਾ ਉਹ ਕਰ ਲਗੇ।